ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੇ ਸਾਧ ਸੰਗਤ ਜੀ ਚਾਰਨ ਸ਼ਾਲਮ ਤੋਂ ਇੱਕ ਪੰਡਾ ਜਾਈ ਚੱਲੂ ਸਾਡੇ ਤੋਂ ਪਹਿਲਾਂ ਆ ਕੇ ਦੱਸਿਆ ਹੈ ਗੁਰੂ ਦੀ ਕਿਰਪਾ ਨਾਲ ਹਿੰਕੂੰਡਾ ਸਾਹਿਬ ਕੀ ਕੇਪਾਸ ਅੱਜ ਕੰਮ ਦੇ ਸਰਦਕਾ ਅੱਜ ਜੀ ਦੀ ਪਾਦਰ ਯਾਤਰਾ ਜੀ ਹੈ ਗੁਰਦਾਸ ਸਿੰਘ ਸਾਹਿਬ ਡੇਰਾ ਬਾਬਾ ਨਾਨਕ ਤੋਂ ਰਵਾਨਾ ਹੋ ਰਹੀਆ ਜੋ ਕਿ ਅੱਜ ਦੋ ਨੂੰ ਚੱਲ ਕੇ ਚਾਰਨ ਸ਼ਾਲਾ ਪਹੁੰਚੇਗੀ ਸਾਤ ਨੂੰ ਜਲੰਧਰ 12 ਨੂੰ ਚੰਡੀਗੜ੍ਹ ਸੋਹਣੂ ਪੋਟਾ ਸਾਹਿਬ ਆਹਨ ਦੇਰ ਤੋਂ ਮੀਨ ਦੀ ਸ਼ਿਕਾਇਤ ਤੇ 22 ਨੂੰ ਸ਼੍ਰੀ ਨਗਰ ਔਰ 3 ਨੂੰ ਬੋਹਨ ਘਾਟ ਦਰਸ਼ਨ ਆਪਾਂ ਕੀਤੇ। ਉਸ ਤੋਂ ਬਾਅਦ ਫਿਰ ਨੂੰ ਗੋਵਨ ਧਾਮ ਔਰ 2 ਤਰੀਕ ਨੂੰ ਸ਼੍ਰੀ ਹਿੰਦਕੁਸ਼ ਹਾਂ ਸਾਹਿਬ ਦੇ ਦਰਸ਼ਨਦਾਰੀ ਕਰੇ ਜਾਨੀ ਕਿ ਅੱਜ 2 ਜੂਨ ਨੂੰ ਚੱਲ ਕੇ 2 ਜੂਨ ਨੂੰ ਸ਼੍ਰੀ ਹਿੰਦਕੁਸ਼ ਸਾਹਿਬ ਦੇ ਇੱਕ ਮਹੀਨਾ ਬਾਅਦ ਦਰਸ਼ਨ ਦਸਣ। ਰਸਤੇ ਵਿੱਚ ਸਨਨਾ ਪਵਾਰ ਉਹ ਖੋਕ ਥਾਵਾਂ ਤੇ ਕੀਤਾ ਜਾਂਦਾ ਹੈ। ਜੰਗਲਾਂ ਵਿੱਚ ਭੜਾ ਜਿਸਰਾਮ ਬੋਕੀ ਸੀ ਜਾਂਦੇ ਨੇ ਉਹ ਰੋਟੋ ਬੋਕੀਤੇ ਜਾਂਦੇ ਨੇ ਜਿਸੇ ਸੰਗਨ ਆਰਾਮ ਕਰਨਾ ਹੁੰਦਾ ਹੈ। ਬਾਕੀ ਜਿਹੜੀ ਸੰਗਤ ਦਾ ਚੱਲਣਾ ਉਹ ਮਨੇਰੇ ਅੱਜ ਦੇ ਮਿਲਤਰੋ ਸੰਗਤ ਦਾ ਕਨਫਰੰਸ ਆਪੂ ਕੰਨ ਸੀ ਉਸ ਕਰਕੇ ਲੇਟ ਹੋ ਗਈ ਜਿਹੜੀ ਸੰਗਤ ਆ 12 ਵਜੇ ਹੋਣੀ ਸੀ ਆ ਤੇ 2:00 ਦੇ ਚੱਲੇ ਪਾਉਂਦੀ ਹੈ ਜੀ 2:00 ਤੋਂ ਹੁਣ ਨਿਤਨੇਂਦੇ ਆ ਵਾਈ ਗੁਰੂ ਜਪ ਸਿੰਘ ਨੂੰ ਚੱਲਦਾ ਆ ਦੇੜ ਘੰਟੇ ਵਾਸਤੇ ਉਸ ਵਾਰ ਨਿਤਨੇ ਹੋਣੀ ਹੈ ਪਾਠ ਉਸ ਵਾਰ ਹਲਵਾਈਏ ਦੇ ਸਾਡੇ ਨਾਲ ਨੇ ਸੱਤੇ ਵਾਰ ਇਹਦੇ ਹਰ ਵੇਲੇ ਉਹ ਹਾਵੀ ਨਾਸਤਾ ਬਣਾ ਕੇ ਸੰਗਤ ਨੂੰ ਪਜਾਉਂਦੇ ਨੇ ਔਰ ਛੇ ਸਾਡੇ ਛੇ ਜੇ ਨਾਸਤਾ ਸ਼ਾਕ ਦੇ ਅੱਗੇ ਐਤਸਾ ਦੀ ਵਾਰ ਦੇ ਕੀਰਤਨ ਕਰਦੇ ਨੇ ਸੰਗ ਜਿਹੜੀ ਆ ਉਹ ਪਰਵਾਨਾ ਹੁੰਦੀ ਆ 10 11 ਵਜੇ ਤਰੀਕ ਨੂੰ ਲੱਗ ਪਾ ਕੇ ਜਿਹੜੀ ਸੰਗਤ ਆ ਉਹ 20 22 ਕਿਲੋਮੀਟਰ ਸਫ਼ਰ ਜਿਹੜੀ ਉਹ ਕਰ ਲੈਂਦੀ ਆ ਇਹ ਦੁਬਾਰਾ ਦੇ ਪੜਾਏ ਪਉਣਗੇ ਇਸ ਤਰ੍ਹਾਂ ਰਾਤ ਨੂੰ ਮਤਲਬ ਸ਼ਾਮ ਜੋਂ ਚਾਰੇ ਸੰਗ ਜਾਲੀਆ 10 12 ਕਿਲੋਮੀਟਰ ਸ਼ਾਮ ਨੂੰ ਕਰਦੀ ਆ ਔਰ ਇਸਾ ਲੱਗ ਪਾ ਸਾਰੇ ਦਿਨ ਦੇ ਵਿੱਚ 32 33 ਕਿਲੋਮੀਟਰ ਸਫਰ ਦਾ ਤਾ ਹੁੰਦਾ ਵਾ ਇਸ ਤਰ੍ਹਾਂ ਗੁਲੀ ਪਿਆਰੀ ਨਾਮ ਜਾਪ ਦੇ ਸਿਮਰਨ ਕਰ ਲਿਆ ਸੰਗਤਾਂ ਦੇ ਅਸ਼ੀਰਵਾਦ ਨਾਲ ਸੰਗਤਾਂ ਦੇ ਪਿਆਰ ਨਾਲ ਉਤਸ਼ਾਹ ਨਾਲ ਸੰਗਤਾਂ ਜਿਹੜੀਆਂ ਉਹ ਚੱਲਦੀਆਂ ਨੇ ਜਿੰਨਾਂ ਨੇ ਮਾਈ ਗੁਰੂ ਕਿਰਪਾ ਕਰੇ ਇਹਨਾਂ ਸੰਗਤਾਂ ਦਾ ਪਿਆਰ ਇਸ ਤਰ੍ਹਾਂ ਸੰਗਤਾਂ ਵਿੱਚ ਵੱਧਦਾ ਰਹੇ ਔਰ ਇਹ ਯਾਤਰਾ ਜਿਹੜੀ ਆ ਵਿਸ਼ੇਸ਼ ਸ਼ਾਂਤੀ ਆਸੀ ਭਾਈ ਜਿਹੜਾ ਸੁਭਾਤੇ ਭਲੇ ਵਾਸਤੇ ਵੀ ਕੀਤੀ ਜਾਂਦੀ ਹੈ ਤੇ ਗੁਰਮਾਨ ਕਿਰਪਾ ਕਰੇ ਸ੍ਰੀ ਸਾਥੀ ਵਿਚਾਰਨ ਸਾਰੇ ਨਾ ਜੋੜ ਕੇ ਰੱਖਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 36 ਚਰਨ ਸਰਨ ਗੁਰੂ ਏਕ ਪੰਡਾ ਜਾਇ ਚਲ ਸਤਿਗੁਰ ਕੋਟ ਪੰਡਾ ਅੱਗੇ ਹੋਏ ਲੇਟ ਹੈ ਇਹ ਸਰਬੱਤ ਦੇ ਭਲੇ ਵਾਸਤੇ ਜੋ ਯਾਤਰਾ ਹੈ ਜੋ 2 ਜੂਨ ਅਡੇਰਾ ਬਾਬਾ ਨਾਨਕ ਜੀ ਦਰਬਾਰ ਸਾਹਿਬ ਤੋਂ ਚੱਲ ਚਾਲੇ ਪਾਕ ਸ੍ਰੀ ਹੇਮਕੋਨ ਸਾਹਿਬ ਉਸ ਕਲਗੀਆਂ ਵਾਲੇ ਤੇ ਪੂਰਬਲੇ ਤਪ ਸਥਾਨ ਸ੍ਰੀ ਹੇਮਕੋਨ ਸਾਹਿਬ ਦਰਸ਼ਨ ਦਾਲਾ ਦੀ ਸੰਤਾ ਜਾ ਰਹੀਆਂ ਨੇ ਇਹ ਪਾਰ ਕਿਰਪਾ ਹੈ ਕਲਗੀਆਂ ਵਾਲੇ ਪਾਤਸ਼ਾਹ ਦਾ ਪ੍ਰੇਮ ਹੈ ਕਿ ਜੋ ਇਹ ਮਹੀਨਾ ਤਪਤ ਮਹੀਨਾ ਜੂਨ ਦਾ ਮਹੀਨਾ ਜਿਹਦੇ ਵਿੱਚ ਅਸੀਂ ਆਪਣੇ ਘਰਾਂ ਦੇ ਵਿੱਚੋਂ ਜ਼ਰੂਰੀ ਰਜੇਵੇਂ ਵੀ ਗਰਮੀ ਕਰਕੇ ਬਾਹਰ ਨਹੀਂ ਨਿਕਲਦੇ ਇਸ ਮਹੀਨੇ ਦੇ ਵਿੱਚ ਮੇਰੇ ਪਾਤਸ਼ਾਹ ਦੀ ਵੇਖੋ ਇੰਨੀ ਪਾਰ ਕਿਰਪਾ ਹੈ ਜੂਨ ਦਾ ਮਹੀਨਾ ਤਪਤਾ ਮਹੀਨਾ ਹੈ ਇਸ ਮਹੀਨੇ ਦੇ ਵਿੱਚ ਸੰਤਾ 30 35 ਕਿਲੋਮੀਟਰ ਰੋਹ ਦਾ ਪ੍ਰਾਹ ਕਰਦੀਆਂ ਨੇ ਤੇ ਇੰਜ ਮਹਿਸੂਸ ਹੁੰਦਾ ਹੈ ਜਿਦਾ ਕਲਗੀਆਂ ਵਾਲਾ ਆਪ ਲੈ ਜਾ ਰਿਹਾ ਹੈ ਕਿਉਂਕਿ ਸਾਡੇ ਵਸ ਦੀ ਗੱਲ ਨਹੀਂ ਅਸੀਂ ਇੰਨੇ ਜੋਗੇ ਨਹੀਂ ਇਹ ਗੁਰੂ ਕਲਗੀ ਪਾਤਸ਼ਾਹਤ ਕਲਗੀਧਰ ਪਾਤਸ਼ਾਹੀ ਬਖਸ਼ਿਸ਼ ਹੈ ਰਹਿਮਤ ਹੈ ਵੀ ਸਾਡੇ ਬਜ਼ੁਰਗ ਸਾਡੇ ਬੱਚੇ ਨੌਜਵਾਨ ਸਾਡੀਆਂ ਮਤਾਵਾਂ 80 80 ਸਾਲ ਦੇ ਸਾਡੇ ਬਾਪੂ ਸਾਡੇ ਨਾਲ ਨਹੀਂ ਤੇ ਇਹ ਸਾਰੀ ਕਿਰਪਾ ਕੀ ਦੀ ਕਲਗੀਆਂ ਵਾਲੇ ਪਾਤਸ਼ਾਹ ਦੀ ਜੇ ਕੋਈ ਬੰਦਾ ਆਖੇ ਵੀ ਮੈਂ ਜਾ ਰਿਹਾ ਪੰਦਲ ਯਾਤਰਾ ਤੇ ਮੈਨੂੰ ਲੱਗਦਾ 10 ਮਿੰਟ ਦੇ ਵਿੱਚ ਉਹ ਡਾਜੇਗਾ ਕੋਈ ਵੀ ਕਲਗੀਆਂ ਪਾਤਸ਼ਾਹ ਕਿਰਪਾ ਕਰੇ ਅਰਦਾਸਾ ਕਰਦੇ ਹੀ ਜਾਈਦਾ ਹੈ ਤੇ ਐਂਡਮ ਹੂਸ ਹੁੰਦਾ ਹੈ ਕਿ ਜਦੋਂ ਕਲਗੀਆਂ ਵਾਲਾ ਪਾਸ਼ਾ ਸੰਗਤਾਂ ਦੇ ਚਰਨਾਂ ਦੇ ਥੱਲੇ ਹੱਥ ਰੱਖ ਰਿਹਾ ਏ ਸਾਨੂੰ ਜੇ ਸੜਕਾ ਉਹ ਵੀ ਨਹੀਂ ਤੱਪਦੀ ਤੇ ਗੁਰੂ ਦੀ ਕਿਰਪਾ ਇਹ ਬਖਸ਼ਿਸ਼ ਹੈ ਤੇ ਸਤਿਗੁਰੂ ਅੱਗੇ ਇਹੀ ਅਰਦਾਸ ਕਰਦੇ ਆ ਪਾਸ਼ਾ ਆਪ ਨੇ ਕਿਰਪਾ ਕੀਤੀ ਹੈ ਇਹ 35 ਦਿਨਾਂ ਦਾ ਸਮਾਂ ਬਖਸ਼ਿਸ਼ ਕੀਤਾ ਹੈ ਕਿਉਂਕਿ ਜ਼ਿੰਦਗੀ ਦੇ ਸਾਲ ਦੇ ਦਸਵੰਦ ਹੈ ਸਾਲ ਦਾ ਦਸਵਾਂ ਹਿੱਸਾ ਜਿਹੜਾ ਹੈ 35 ਦਿਨ ਬੰਦੇ ਨੇ ਮੇਰੇ ਪਾਤਸ਼ਾਹ ਨੇ ਜੇ ਕਮਾਈ ਦਾ ਦਸਵੰਦ ਵੀ ਸਾਨੂੰ ਕੱਢਣ ਦੀ ਗੱਲ ਕੀਤੀ ਆ ਤੇ ਸਵਾਸਾਂ ਦਾ ਦਸਵੰਦ ਵੀ ਇਹ ਜਿਹੜੇ 35 ਦਿਨ ਸਾਲ ਦੇ ਬੰਦੇ ਨੇ ਇਹ ਦਸਵੰਦ ਸੰਕਟਾਂ ਕੱਢਦੀਆਂ ਨੇ ਤੇ ਗੁਰੂ ਦੀ ਕਿਰਪਾ ਹੈ ਪਾਰ ਬਖਸ਼ਿਸ਼ ਹੈ ਕਲਗੀਆਂ ਵਾਲੇ ਪਾਤਸ਼ਾਹ ਦਾ ਪਿਆਰ ਹੈ ਕਿ ਜੋ ਇਹ ਸਤਿਗੁਰੂ ਸਾਡੇ ਨਾਲ ਜਾਂਦੇ ਨੇ ਕਲਗੀਆਂ ਵਾਲੇ ਹਰ ਥਾਂ ਪ੍ਰਤੱਖ ਹੁੰਦੇ ਨੇ ਕਿਸੇ ਵੀ ਕੋਈ ਟੋਟ ਨਹੀਂ ਆਉਂਦਿੰਦੇ ਇੱਕ ਰਸਤੇ 'ਚ ਕੋਈ ਕਮੀ ਨਹੀਂ ਆਉਂਦਿੰਦੇ ਐਂਜਲ ਜਿਹੜਾ ਕਲਗੀਆਂ ਵਾਲੇ ਪਾਸ਼ਾ ਨਾਲ ਹੀ ਨੇ ਅਰਦਾਸ ਕਰਿਓ ਸੰਗਤ ਜੀ ਜੋ ਸੰਗਤਾਂ ਚੱਲੀਆਂ ਨੇ ਇਹ ਗੁਰੂ ਦੇ ਪਿਆਰ ਦੇ ਵਿੱਚ ਚੱਲੀਆਂ ਨੇ ਇਹ ਚਰਦੀ ਕਲਾ ਦੇ ਵਿੱਚ 2 ਜੁਲਾਈ ਨੂੰ ਦਰਸ਼ਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਪੂਰਬੀ ਸਥਾਨ ਦੇ ਦਰਸ਼ਨ ਕਰਕੇ ਇਸੇ ਤਰ੍ਹਾਂ ਜਿੱਦਾਂ ਤੁਸੀਂ ਸੀਸਾ ਬਖਸ਼ ਕੇ ਤੋੜਨ ਲੱਗੇ ਜੇ ਇਸੇ ਤਰ੍ਹਾਂ ਹੀ ਮੇਰਾ ਪਾਸਾ ਪਿਆਰ ਬਖਸ਼ੇ ਤੇ ਫਿਰ ਅਸੀਂ ਸਕਰਾਨੇ ਵਜੋਂ ਇੱਥੇ ਆਪ ਜੀ ਦੇ ਪਿਆਰ ਦੇ ਵਿੱਚ ਜੁੜੀ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਮੇਰੇ ਤੋਂ ਪਹਿਲਾਂ ਡਾਕਟਰ ਗੁਰਦੇਵ ਸਿੰਘ ਜੀ ਜਿਨ੍ਹਾਂ ਨੇ ਜੋ ਇਸ ਯਾਤਰਾ ਦੀ ਰਹਿਨਮਾਈ ਕਰਦੇ ਨੇ ਤੇ ਬਲਜਿੰਦਰ ਸਿੰਘ ਜੀ ਨੇ ਬੜੇ ਵਿਸਥਾਰ ਸਹਿਤ ਦੱਸਿਆ ਮੈਂ ਤੇ ਇਹੀ ਕਹਾਂਗਾ ਕਿ 35 ਦਿਨ ਦੀ ਯਾਤਰਾ ਜਿਹੜੀ ਆ ਰਾਤ ਨੂੰ ਬਿਸਤਾਂਸ 10 ਬਸਤੂਲੇ ਪਾਚੇ ਬਾਵੇ ਇੱਕ ਬਸਤ ਕਾਨ ਬਿਕੋਟ ਗਵਾਵੇ ਇੱਕ ਪੀਣਾ ਦੇ 10 ਪੀਹਰਲੇ ਇਹ ਜਿਹੜੀ 35 ਦਿਨ ਦੀ ਯਾਤਰਾ ਇਸ ਵਿੱਚ ਸੰਤ ਘੜੇ ਜਾਂਦੇ ਨੇ ਇਨਸਾਨ ਘੜੇ ਜਾਂਦੇ ਨੇ ਕਰਤਾਰ ਘੜੇ ਜਾਂਦੇ ਨੇ ਇੱਕ ਜਿੰਦ ਸਿੰਘ ਦਾ ਜੀਵਨ ਕੀ ਹੋਣਾ ਚਾਹੀਦਾ ਸਿੱਖ ਦਾ ਕੀ ਜੀਵਨ ਹੋਣਾ ਚਾਹੀਦਾ ਚੇਕ ਨੂੰ ਕੀ ਕਰਨਾ ਤੇ ਕੀ ਨਹੀਂ ਕਰਨਾ ਇਹ 35 ਦਿਨ ਦੀ ਯਾਤਰਾ ਸਿਖਾਉਂਦੀ ਆ ਇਹਦੇ ਵਿੱਚ ਸਿਰੜ ਇਹਦੇ ਵਿੱਚ ਹੌਸਲਾ ਇਹਦੇ ਵਿੱਚ ਸੰਤੋਖ ਇਹਦੇ ਵਿੱਚ ਕਾਮ ਕਰੋ ਲੋਭਮੁੰਹਕਾਰ ਤੋਂ ਬਚਾਉਣ ਦੇ ਤੱਕ ਯਾਤ ਸਤ ਸੰਤੋਖ ਧੀਰੇ ਧਰਮ ਗਿਆਨ ਕਿਦਾਂ ਵੱਧਦਾ ਬਰੂ ਇਹ ਬਹੁਤ ਬਾਹਵੂ ਦੀ ਕਿਰਪਾ ਹੁੰਦੀ ਆ ਤੇ ਖਾਸ ਕਰਕੇ ਡਾਕਟਰ ਗੁਰਦੇਵ ਸਿੰਘ ਜੀ ਧਾਰੋਵਾਲੀ ਸਾਹਿਬ ਦੇ ਅਸੂਲਾਂ ਨੇ ਉਹਨਾਂ ਦੀ ਮਿਹਨਤ ਨੇ ਉਹਨਾਂ ਦੀ ਸ਼ਬਦ ਦੀ ਯਾਤਰਾ ਨੇ ਇਹ ਸਾਰੀ ਸੰਗਤ ਨੂੰ ਸਿਖਾਇਆ ਹੈ ਫਾਇਰਨਤੀ ਸਿੰਘ ਜੀ ਸਾਡੇ ਵਿੱਚ ਨੇ ਜਿਨ੍ਹਾਂ ਨੇ ਸਾਨੂੰ ਜੀਵਨ ਦੀ ਜਾਂਚ ਦਿੱਤੀ ਆ ਔਰ ਜੇ ਕਿਸੇ ਨੇ ਜੀਵਨ ਦੀ ਜਾਂਚ ਸਿੱਖਣੀ ਹੋਵੇ ਜੇ ਜ਼ਿੰਦਗੀ ਦੇ ਉੱਪਰ ਸਿੱਖਣਾ ਇਹ ਯਾਤਰਾ ਜ਼ਰੂਰ ਕਰਿਓ ਔਰ ਇਹ ਯਾਤਰਾ ਗੁਰੂ ਕਲਗੀ ਧਰਬਤਾ ਆਪ ਹੀ ਕਰਾਉਂਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਮਹਾਨੀ ਸਰਬਤਾ Al Fatiha. ਦੀ ਬੋਸ਼ ਤੁਸੀ ਅਗਵਾਈ ਕਰ ਰਹੇ ਜੱਟੇ ਦੀ ਹਲੋ ਸੋਨਾ ਹਾ ਬੋਏ ਸੋਨਾ ਰੇ ਰੀ ਸੋਨਾ ਸਰਦਾਰ ਕਮਿਸ਼ਨ ਜੀ ਸਰਦਾਰ ਤੁਲੋਂ ਜਨਤਨ ਜੀ От 강gi taban avalanazni. Unbexat프 kundeenי, Top 60 kundan 50 kundi, Top 60 kundi. Okay. You call me a sechi mi, My ra momani tatγatin mo' Oncaya man possibly Menino I mean Muni ਕੋਈ ਆਸ ਨਹੀਂ ਹੈ ਮੇਰਾ ਦੇਖ ਸਕਦੇ ਤਾਂ ਬਹੁਤ मेरा मोहन सभु देचा मै भला वा सघे मेरा मोहन सभु देचा गो